नमस्कार, रिपोर्टर अजय महाजन, आप देख रहे हैं Chardikla Punjab News से। आज मैं आपको लेकर आई हूँ कॉलेज रोड। वहाँ पे सुनने में आया है कि कॉलेज रोड में हमारे चेयरमैन जो है रमन बहल जी आए हैं और हम उन अंदर चलते हैं, आपको कुछ तस्वीरें भी दिखाएंगे और रमन बहल जी से भी मुलाकात करते हैं और उनके जो कॉलेज के प्रिंसिपल हैं उनसे भी बातचीत करते हैं। चलिए अंदर चलते हैं। विशेष रिपोर्ट अजय महाजन।
ਅੱਜ ਸਰਕਾਰੀ ਕਾਲਜ ਗੁਰਦਾਸਪੁਰ ਵੱਲੋਂ ਪੰਜਵੇਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹਾਦਤ ਨੂੰ ਸਮਰਪਿਤ ਸਮਾਗਮ ਅਸੀਂ ਇੱਥੇ ਕਰਵਾਇਆ, ਕਿਉਂਕਿ ਸ੍ਰੀ ਗੁਰੂ ਅਰਜਨ ਦੇਵ ਜੀ ਨੇ 43 ਸਾਲ ਦੀ ਉਮਰ ਦੇ ਵਿੱਚ ਪੰਜਾਬੀ ਸਾਹਿਤ ਦੇ ਖੇਤਰ ਦੇ ਵਿੱਚ ਔਰ ਲੁਕਾਈ ਦੇ ਮੁੱਦਿਆਂ ਨੂੰ ਲੈ ਕੇ ਧਰਮ ਦੇ ਪ੍ਰਚਾਰ ਦੇ ਲਈ ਇੰਨਾ ਕੁਝ ਕੀਤਾ ਕਿ ਜਿਨ੍ਹਾਂ ਦੀ ਦੇਣ ਜਿਹੜਾ ਉਹ ਪੰਜਾਬ ਤੇ ਹਿੰਦੁਸਤਾਨ ਨਹੀਂ ਦੇ ਸਕਦਾ। ਸੋ ਅੱਜ ਵਿਸ਼ੇਸ਼ ਤੌਰ ਤੇ ਅਸੀਂ ਇੱਕ ਸੈਮੀਨਾਰ ਰੱਖਿਆ ਸੀਗਾ ਜਿਹਦੇ ਵਿੱਚ ਇਹ ਕੋਸ਼ਿਸ਼ ਕੀਤੀ ਗਈ ਕਿ ਵਿਦਿਆਰਥੀਆਂ ਨੂੰ ਉਹਨਾਂ ਦੀ ਜੀਵਨ ਬਾਰੇ, ਉਹਨਾਂ ਦੀ ਜੀਵਨ ਸ਼ੈਲੀ ਬਾਰੇ ਔਰ ਉਹਨਾਂ ਦੇ ਸਮੇਂ ਦੇ ਉੱਤੇ ਜੋ ਵੀ ਔਰੰਗਜ਼ੇਬ ਦੇ ਉਸ ਤੋਂ ਪੈਰੋਕਾਰਾਂ ਵੱਲੋਂ, ਜਹਾਂਗੀਰ ਵੱਲੋਂ ਜੋ ਜ਼ੁਲਮ ਕੀਤੇ ਗਏ, ਉਹਨਾਂ ਨੂੰ ਉਜਾਗਰ ਕਰਦਿਆਂ ਹੋਇਆਂ ਵਿਦਿਆਰਥੀਆਂ ਨੂੰ ਇਹ ਦੱਸਿਆ ਜਾ ਸਕੇ ਕਿ ਕਿਸ ਤਰ੍ਹਾਂ ਧਰਵਾਸ ਦੇ ਨਾਲ, ਸਿਦਕ ਦੇ ਨਾਲ, ਸਿਰੜ ਦੇ ਨਾਲ ਅਸੀਂ ਸਮਾਜ ਦੇ ਪ੍ਰਤੀ ਸਮਰਪਿਤ ਹੋ ਕੇ ਕਿਵੇਂ ਕੰਮ ਕਰ ਸਕਦੇ ਹਾਂ। ਔਰ ਵਿਸ਼ੇਸ਼ ਤੌਰ ਤੇ ਅੱਜ ਦੇ ਸਮਾਗਮ ਦੇ ਵਿੱਚ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਜੀ ਵਿਸ਼ੇਸ਼ ਤੌਰ ਤੇ ਆਏ ਸਨ ਔਰ ਸਾਡੇ ਹੀ ਕਾਲਜ ਦੇ ਇਤਿਹਾਸ ਵਿਭਾਗ ਦੇ ਰਿਟਾਇਰ ਹੋਏ ਪ੍ਰੋਫੈਸਰ ਰਾਜਕੁਮਾਰ ਜੀ ਨੇ ਇਹਦੇ ਵਿੱਚ ਪੂੰਜੀਵਤ ਭਾਸ਼ਣ ਵੀ ਦਿੱਤਾ ਔਰ ਉਹਨਾਂ ਨੇ ਇਤਿਹਾਸਿਕ ਪੱਖ ਤੋਂ ਸਾਨੂੰ ਦੱਸਿਆ ਕਿ ਕਿਸ ਤਰ੍ਹਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੋਈ ਔਰ ਕਿਸ ਤਰ੍ਹਾਂ ਉਹਨਾਂ ਨੇ ਜਿਹੜੀ ਮੁਗਲਾਂ ਦੀ ਈਨ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਔਰ ਆਪਣੇ ਧਰਮ ਦੀ ਰਾਖੀ ਦੇ ਲਈ, ਔਰ ਉਹ ਇੱਕ ਪਹਿਲੇ ਸਿੱਖ ਇਤਿਹਾਸ ਦੇ ਵਿੱਚ ਪਹਿਲੇ ਸ਼ਹੀਦ ਸਨ ਜਿਨ੍ਹਾਂ ਨੇ ਅੱਗੇ ਪਰੰਪਰਾ ਕਾਇਮ ਕੀਤੀ ਕਿ ਅਸੀਂ ਆਪਣੇ ਧਰਮ ਨੂੰ ਬਚਾਉਣਾ ਹੈ, ਅਸੀਂ ਆਪਣੇ ਸਮਾਜ ਦੇ ਵਿੱਚ ਫੈਲੀਆਂ ਹੋਈਆਂ ਕੁਰੀਤੀਆਂ ਨੂੰ ਖਤਮ ਕਰਨਾ ਹੈ, ਅਸੀਂ ਜ਼ੁਲਮ ਨਹੀਂ ਸਹਿਣਾ। ਸੋ ਮੈਂ ਸਮਝਦਾ ਹਾਂ ਕਿ ਜਿਹੜੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ ਔਰ ਜੋ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਅੰਕਿਤ ਹੈ ਔਰ ਸਭ ਤੋਂ ਵੱਧ ਬਾਣੀ ਜਿਹੜੀ ਹੈ ਉਹਨਾਂ ਦੀ ਅੰਕਿਤ ਹੈ, ਉਹਨਾਂ ਨੇ ਜੋ ਵਿਚਾਰ ਮਨੁੱਖਤਾ ਦੇ ਬਾਰੇ ਦਿੱਤੇ ਹੈ, ਮਨੁੱਖਤਾ ਨੂੰ ਜੋ ਸੇਧ ਦਿੱਤੀ ਹੈ, ਮੈਨੂੰ ਲੱਗਦਾ ਕਿ ਜੇ ਅਸੀਂ ਉਹਦਾ ਅਨੁਸਰਨ ਸਾਡੇ ਵਿਦਿਆਰਥੀ ਕਰ ਲੈਣ ਤਾਂ ਮੈਨੂੰ ਲੱਗਦਾ ਕਿ ਸਾਨੂੰ ਆਹ ਜਿਹੜੀਆਂ ਲੜਾਈਆਂ ਲੜਨੀਆਂ ਪੈ ਰਹੀਆਂ ਨੇ, ਚਾਹੇ ਉਹ ਯੁੱਧ ਨਸ਼ਿਆਂ ਵਿਰੁੱਧ ਹੈ, ਚਾਹੇ ਭ੍ਰਿਸ਼ਟਾਚਾਰ ਦੇ ਵਿਰੁੱਧ ਹੈ, ਅਸੀਂ ਉਹਦੇ ਨਾਲ ਉਹਦੇ ਉੱਤੇ ਸਫਲਤਾ ਪਾ ਸਕਦੇ ਹਾਂ। ਕਿਉਂਕਿ ਜਦੋਂ ਵਿਦਿਆਰਥੀ ਬਾਣੀ ਦੇ ਨਾਲ ਜੁੜਨਗੇ, ਗੁਰੂ ਪਰੰਪਰਾਵਾਂ ਦੀ ਵਿਚਾਰਧਾਰਾ ਦੇ ਨਾਲ ਜੁੜਨਗੇ ਔਰ ਉਹਦਾ ਅਨੁਸਰਨ ਆਪਣੇ ਜੀਵਨ ਦੇ ਵਿੱਚ ਕਰਨਗੇ, ਤਾਂ ਉਹਦੇ ਨਾਲ ਇਹ ਸਾਰੀਆਂ ਬੁਰਾਈਆਂ ਆਪਣੇ ਆਪ ਹੀ ਖਤਮ ਹੋ ਜਾਣਗੀਆਂ। ਸਾਨੂੰ ਕੋਈ ਵੱਖਰੇ ਤੌਰ ਤੇ ਯਤਨ ਕਰਨ ਦੀ ਜ਼ਰੂਰਤ ਨਹੀਂ ਪਏਗੀ।
ਕਿਤੇ ਨਾ ਕਿਤੇ ਨਿਖਾਰ ਆਇਆ, ਉੱਥੇ ਇਸ ਕਾਲਜ ਦੀ ਵਰਕਿੰਗ ਵਿੱਚ ਵੀ ਨਿਖਾਰ ਆ ਗਿਆ। ਪਰ ਹੁਣ ਕੁਛ ਮਹੀਨਿਆਂ ਤੋਂ ਮੈਂ ਸਮਝਦਾ ਕਿ ਜਦੋਂ ਤੋਂ ਖਾਸ ਕਰ ਡਾਕਟਰ ਅਸ਼ਵਨੀ ਭੱਲਾ ਜੀ ਨੇ ਟੇਕ ਓਵਰ ਕੀਤਾ ਔਰ ਉਹਨਾਂ ਦੇ ਸਾਰੇ ਸਟਾਫ, ਕਰਨ ਜੀ ਮੇਰੇ ਨਾਲ ਖੜ੍ਹੇ ਨੇ, ਬਾਕੀ ਸਟਾਫ ਦੇ ਮੈਂਬਰ, ਇੱਕ ਟੀਮ ਵਰਕ ਬਣ ਕੇ ਉਹਨਾਂ ਨੇ ਫੈਸਲਾ ਕੀਤਾ ਕਿ ਇਸ ਕਾਲਜ ਨੂੰ ਅਸੀਂ ਦੁਬਾਰਾ ਉਸ ਗਰਿਮਾ ਇਤਿਹਾਸ ਨੂੰ ਦੁਹਰਾਉਣਾ ਵਾ, ਉਹਦੇ ਲਈ ਇਹ ਕੰਮ ਕਰ ਰਹੇ ਨੇ। ਸੋ ਮੈਨੂੰ ਇਹ ਆਸ ਹੈ ਕਿ ਬਹੁਤ ਜਲਦੀ ਦੁਬਾਰਾ ਇਹ ਕਾਲਜ ਜਿਹੜਾ ਸਾਡੇ ਇਲਾਕੇ ਦਾ ਸਮਾਰਟ ਕਾਲਜ ਬਣੂਗਾ। ਅੱਜ ਅਸੀਂ ਇੱਥੇ ਇਹਨਾਂ ਦਾ ਕਾਲਜ ਦਾ ਇਸ ਸਾਲ ਦਾ ਪ੍ਰੋਸਪੈਕਟਸ ਆ, ਉਹ ਵੀ ਜਾਰੀ ਕੀਤਾ, ਉਹਦੇ ਵਿੱਚ ਸਾਰੀ ਇਨਫੋਰਮੇਸ਼ਨ ਆ। ਔਰ ਮੈਨੂੰ ਅੱਜ ਇਲਾਕਾ ਵਾਸੀਆਂ ਨੂੰ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਇਸ ਕਾਲਜ ਦੇ ਵਿੱਚ ਚਾਰ ਨਵੇਂ ਕੋਰਸ ਜਿਹੜੇ ਨੇ ਉਹ ਇੰਟਰੋਡਿਊਸ ਹੋਣ ਜਾ ਰਹੇ ਨੇ। ਰਜਿਸਟ੍ਰੇਸ਼ਨ ਉਹਦੀ ਸ਼ੁਰੂ ਹੋ ਗਈ ਆ, ਹੈਲਪ ਡੈਸਕ ਜਿਹੜਾ ਉਹਨੂੰ ਸਥਾਪਿਤ ਕਰ ਦਿੱਤਾ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਰੈਗੂਲਰ ਐਡਮਿਸ਼ਨ ਜਿਹੜੀਆਂ ਨੇ ਸ਼ੁਰੂ ਹੋ ਜਾਣਗੀਆਂ। ਇੱਕ ਤੇ ਬੀਕਾਮ ਟੈਕਸ ਤੇ ਪਲੈਨਿੰਗ ਜਿਹੜੀ ਆ ਉਹ ਸ਼ੁਰੂ ਹੋਣ ਜਾ ਰਹੀ ਆ, ਉਸ ਤੋਂ ਬਾਅਦ ਬੀਬੀਏ ਸ਼ੁਰੂ ਹੋਣ ਜਾ ਰਹੀ ਆ। ਔਰ ਖਾਸ ਕਰਕੇ ਮੈਂ ਪੰਜਾਬ ਸਰਕਾਰ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮਾਂ ਬੋਲੀ ਨੂੰ ਉਤਸ਼ਾਹਤ ਕਰਨ ਵਾਸਤੇ ਔਰ ਖਾਸ ਕਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹਾਦਤ ਦਿਵਸ ਦੇ ਮੌਕੇ ਦੇ ਉੱਪਰ ਐਮਏ ਪੰਜਾਬੀ ਜਿਹੜੀ ਆ ਉਹ ਸ਼ੁਰੂ ਕੀਤੀ ਆ ਇਸ ਕਾਲਜ ਦੇ ਵਿੱਚ ਔਰ ਐਮਕਾਮ ਸ਼ੁਰੂ ਕੀਤੀ ਆ। ਸੋ ਮੈਂ ਸਮਝਦਾ ਵੀ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਹੁਣ ਪ੍ਰਾਈਵੇਟ ਕਾਲਜਾਂ 'ਚ ਜਾਣ ਦੀ ਲੋੜ ਨਹੀਂ। ਸਰਕਾਰੀ ਕਾਲਜ ਗੁਰਦਾਸਪੁਰ ਕਿਸੇ ਪ੍ਰਾਈਵੇਟ ਕਾਲਜ ਤੋਂ ਘੱਟ ਨਹੀਂ ਹੋਊਗਾ। ਹਰ ਤਰੀਕੇ ਦੇ ਨਾਲ, ਭਾਵੇਂ ਉਹ ਐਕੈਡੈਮਿਕਸ ਹੋਣ, ਭਾਵੇਂ ਉਹ ਇਨਫਰਾਸਟ੍ਰਕਚਰ ਹੋਵੇ, ਭਾਵੇਂ ਉਹ ਹਿਊਮਨ ਰਿਸੋਰਸ ਹੋਵੇ, ਭਾਵੇਂ ਕੋਈ ਹੋਰ ਚੀਜ਼ਾਂ ਦੀ ਗੱਲ ਹੋਵੇ, ਸਾਡਾ ਸਰਕਾਰੀ ਕਾਲਜ ਇੱਕ ਬਹੁਤ ਮਿਆਰੀ ਕਾਲਜ ਬਣ ਕੇ ਸਾਹਮਣੇ ਆਊਗਾ। ਮੈਂ ਮਾਪਿਆਂ ਨੂੰ ਵੀ ਔਰ ਖਾਸ ਕਰਕੇ ਜਿਹੜੇ ਸਾਡੇ ਵੱਖ-ਵੱਖ ਰਾਜਨੀਤਿਕ ਲੋਕ ਨੇ, ਵੱਖ-ਵੱਖ ਵਿਚਾਰਧਾਰਾ ਤੋਂ ਨੇ, ਉਹਨਾਂ ਨੂੰ ਤੁਹਾਡੇ ਚੈਨਲ ਰਾਹੀਂ, ਮੀਡੀਆ ਰਾਹੀਂ ਅਪੀਲ ਕਰੂੰਗਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗਵਰਨਮੈਂਟ ਕਾਲਜ ਦੇ ਵਿੱਚ ਐਡਮਿਸ਼ਨ ਕਰਾਓ, ਕਿਉਂਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਗੁਰਦਾਸਪੁਰ ਦੇ ਵਿੱਚ ਆਈਏਐਸ ਕੰਪੀਟੀਸ਼ਨ ਵਾਸਤੇ ਵੀ ਇੱਕ ਫ੍ਰੀ ਕੋਚਿੰਗ ਸੈਂਟਰ ਜਿਹੜਾ ਉਹ ਸਟੈਬਲਿਸ਼ ਕਰਨ ਜਾ ਰਹੇ ਨੇ, ਜਿੱਥੇ 550 ਸੀਟਾਂ ਹੋਣਗੀਆਂ ਔਰ ਉਹਦੇ ਵਿੱਚ ਕੰਪੀਟੀਸ਼ਨ ਤਿਆਰੀ ਕਰਨ ਦੇ ਨਾਲ ਨਾਲ ਬੱਚਿਆਂ ਨੂੰ ਕੁਝ ਥੋੜ੍ਹੀ ਬਹੁਤ ਸਰਕਾਰ ਵੱਲੋਂ ਪਾਕਟ ਮਨੀ ਵੀ ਦਿੱਤੀ ਜਾਊਗੀ। ਔਰ ਉਹਦੇ ਵਾਸਤੇ ਜਿਹੜੀ ਫੈਕਲਟੀ ਆ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਆਊਗੀ, ਕੁਝ ਕਾਲਜ ਦੀ ਹੋਊਗੀ, ਕੁਝ ਰੀਜਨਲ ਸੈਂਟਰ ਦੀ ਹੋਊਗੀ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਕਾਲਜ ਦੇ ਵਿੱਚ ਹੋਣ ਜਾ ਰਹੀਆਂ ਨੇ। ਪਰ ਜਿਹੜੀ ਸਿਲੈਕਸ਼ਨ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਉਸ ਕੋਚਿੰਗ ਸੈਂਟਰ ਵਾਸਤੇ ਕਰਨੀ ਆ, ਉਹਦੀ ਸ਼ਰਤ ਇੱਕੋ ਹੀ ਆ ਕਿ ਬੱਚਾ ਜਿਹੜਾ ਜਾਂ ਤੇ ਗਵਰਨਮੈਂਟ ਸਕੂਲ ਦਾ ਸਟੂਡੈਂਟ ਹੋਵੇ ਜਾਂ ਗਵਰਨਮੈਂਟ ਕਾਲਜ ਦਾ ਸਟੂਡੈਂਟ ਹੋਵੇ। ਸੋ ਆਓ ਮਿਲ ਕੇ ਇਸ ਕਾਲਜ ਦੇ ਵਿੱਚ ਜਿਹੜੀਆਂ ਫੈਸਿਲਿਟੀਜ਼ ਨੇ, ਸਹੂਲਤਾਂ ਨੇ, ਉਹਦਾ ਫਾਇਦਾ ਉਠਾਈਏ। ਔਰ ਇੱਕ ਵਾਰੀ ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹਾਦਤ ਦਿਨ ਦੇ ਉੱਪਰ ਉਹਨਾਂ ਨੂੰ ਨਮਨ ਵੀ ਕਰਦੇ ਹਾਂ, ਨਤਮਸਤਕ ਵੀ ਹੁੰਦੇ ਹਾਂ ਔਰ ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਇੱਕ ਅਹਿਦ ਲੈਂਦੇ ਹਾਂ ਕਿ ਉਹਨਾਂ ਗੁਰੂਆਂ ਵੱਲੋਂ ਦੱਸੇ ਹੋਏ ਰਸਤੇ ਤੇ ਚੱਲਾਂਗੇ ਔਰ ਆਪਣੀ ਆਪਣੀ ਜ਼ਿੰਮੇਵਾਰੀ ਜਿਹੜੀ ਪਰਮੇਸ਼ਵਰ ਨੇ ਦਿੱਤੀ ਆ, ਉਸ ਜ਼ਿੰਮੇਵਾਰੀ ਦਾ ਨਿਰਵਾਹ ਕਰਦੇ ਹੋਏ ਉਹਨਾਂ ਅਖਲਾਕੀ ਕਦਰਾਂ ਕੀਮਤਾਂ ਦੇ ਉੱਪਰ ਪਹਿਰਾ ਦੇਵਾਂਗੇ। ਧੰਨਵਾਦ।